ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਕਿਉਂਕਿ ਇਹ ਜਿਹੜਾ ਸਟਾਕ ਸੀਗਾ ਸੋਲਡ ਹੋ ਚੁੱਕਿਆ ਸੀਗਾ, ਦੁਬਾਰਾ ਰਿਪੀਟ ਲਿਆਂਦਾ, ਨਾਲੇ ਹੋਰ ਕਲਰ ਆ ਚੁੱਕੇ ਨੇਗੇ ਇਹਦੇ ਵਿੱਚ। ਤੇ ਫੁੱਲ ਪਿਓਰ ਦਾ ਸਟੱਫ ਹੈਗਾ, ਕਾਫੀ ਜ਼ਿਆਦਾ ਡਿਮਾਂਡ ਰਹੀ ਹੈਗੀ, ਬਹੁਤ ਭੈਣਾਂ ਨੂੰ ਮੈਂ ਜਵਾਬ ਦਿੱਤਾ ਹੈਗਾ। ਸੋ ਇਸ ਕਰਕੇ ਹਨਾ ਵੀ ਆਪਣਾ ਫਾਸਟਲੀ ਆਰਡਰ ਕਰਦੇ ਹੋ, ਕਿਉਂਕਿ ਰਿਪੀਟ ਮੈਨੂੰ ਨਹੀਂ ਪਤਾ ਵੀ ਇਹ ਮਿਲਣਾ ਜਾਂ ਨਹੀਂ ਮਿਲਣਾ, ਕਿਉਂਕਿ ਪਹਿਲਾਂ ਮਿਲਿਆ ਨਹੀਂ ਹੈਗਾ ਸੇਮ। ਚਲੋ ਜੀ, ਤੇ ਦੁਪੱਟਾ ਵਗੈਰਾ ਕਹੋਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੁੰਦੇ ਨੇ। ਮੈਂ ਇਕੱਲਾ ਸੂਟ ਦਾ ਪ੍ਰਾਈਸ ਹੀ ਦੱਸਦੀ ਹੁੰਨੀ ਆ, ਕਿਉਂਕਿ ਜੇ ਪਲੱਸ ਦੁਪੱਟਾ ਸੂਟ ਹੋਣਗੇ ਤਾਂ ਪਲੱਸ ਦੁਪੱਟਾ ਦਾ ਪ੍ਰਾਈਸ ਹੋਊਗਾ। ਇਹ ਹੈਗੇ ਨੇ ਜੀ ਵਿਦਆਊਟ ਦੁਪੱਟਾ ਸੂਟ ਨੇਗੇ, ਤੇ ਕਲਰ ਕੰਬੀਨੇਸ਼ਨ ਇਹਦੇ ਵਿੱਚ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ। ਆਪਣੇ ਕੋਲੋਂ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ, ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋ, ਤੁਸੀਂ ਬਿਨਾਂ ਸਿਲਾਈ ਤੋਂ ਵੀ ਇਹ ਸੂਟ ਹੈ ਜਿਹੜਾ ਮੰਗਵਾ ਸਕਦੇ ਹੋਗੇ। ਸੂਟ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਹਾਡਾ ਐਡਰੈਸ ਹੈ, ਜੇ ਕਿਵੇਂ ਵੀ ਤੁਸੀਂ ਡਿਲੀਵਰ ਕਰਾਉਣਾ ਹੈਗਾ, ਤੁਸੀਂ ਪਿੰਡ 'ਚ ਕਰਵਾਉਣਾ, ਸ਼ਹਿਰ 'ਚ ਕਰਵਾਉਣਾ, ਉਸ ਤਰ੍ਹਾਂ ਤੁਸੀਂ ਸਾਨੂੰ ਮੈਂਸ਼ਨ ਕਰ ਦਿਆ ਕਰੋ। ਚਲੋ ਜੀ, ਫਸਟ ਸੂਟ ਹੈਗਾ ਗਾ ਦੇਖੋ ਕਰੀਮ ਦੇ ਵਿੱਚ। ਇਹਦੇ ਨਾਲ ਦੇ ਆਪਾਂ ਬਲੈਕ ਸੂਟ ਸੇਲ ਕਰੇ ਸੀਗੇ, ਕਾਫੀ ਜ਼ਿਆਦਾ ਮਤਲਬ ਸੇਲਿੰਗ ਹੋਏ, ਸੇਲ ਸੀਗੀ ਉਹ ਸੂਟਾਂ ਦੀ, ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇ। ਦੇਖੋ, ਇਹ ਹੈਗੇ ਨੇ ਜੀ ਪਿਓਰ ਕ੍ਰਸ਼ ਦੇ ਸੂਟ, ਬਹੁਤ ਲਾਈਟ weight stuff ਹੈਗਾ। ਤੇ ਬਲੈਕ ਮੇਰੇ ਕੋਲ ਇੱਕ ਭੈਣ ਦਾ ਸੂਟ ਰਹਿ ਗਿਆ, ਬਾਕੀ ਆਪਾਂ ਮਤਲਬ ਕੋਰੀਅਰ ਕਰਤੇ ਸੀਗੇ। ਲਓ ਜੀ, ਉਹਦੇ ਨਾਲ ਦਾ ਮਤਲਬ ਇਹ ਕਰੀਮ ਦੇ ਵਿੱਚ ਕਲਰ ਆਏ ਨੇਗੇ। ਇਹਦੇ ਨਾਲ ਤੁਸੀਂ ਮਤਲਬ ਦੁਪੱਟਾ ਰੱਖ ਸਕਦੇ ਹੋਗੇ, ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਸੂਟ ਨੂੰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣਾ ਸਕਦੇ ਹੋ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇੱਦਾਂ ਇਹ ਬਣਿਆ ਹੋਇਆ ਹੈਗਾ। ਤੇ ਬਾਕੀ ਜਦੋਂ ਤੁਸੀਂ ਇਹਨੂੰ ਸਟਿਚ ਕਰਵਾਓਗੇ ਸੂਟ ਨੂੰ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦਊਗਾ। ਇਹਦੇ ਤੁਸੀਂ ਪੇਸਟਿੰਗ ਪੱਟੀ ਲਗਾ ਕੇ ਹਨਾ ਪਿੰਕ ਕਲਰ ਦੀ ਤੇ ਪਲੱਸ ਗ੍ਰੀਨ ਕਲਰ ਦੀ ਨਾਲ ਲੈਸ ਲਗਾ ਸਕਦੇ ਹੋਗੇ। ਡਬਲ ਮਤਲਬ ਲੈਸ ਦੀ ਜਿਹੜੀ ਗ੍ਰੇਸ ਹੈਗੀ ਡਿਜ਼ਾਈਨਿੰਗ ਦਿਓ ਤੇ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਊਗੀ। ਤੇ ਤੁਸੀਂ ਪਿੰਕ ਕਲਰ ਦੀ ਇੱਦਾਂ ਪੇਸਟਿੰਗ ਪੱਟੀ ਲਗਾ ਕੇ ਤੇ ਗ੍ਰੀਨ ਕਲਰ ਦੀ ਪਲੱਸ ਉਹ ਤੇ ਬਰੀਕ ਜਿਹੀ ਲੈਸ ਕੱਢ ਦਿਓ, ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਬਣੂਗਾ। ਦੁਪੱਟਾ ਵੀ ਤੁਸੀਂ ਦੋ ਕਲਰ ਦਾ ਰੱਖ ਸਕਦੇ ਹੋਗੇ, ਜਿੱਦਾਂ ਕਿ ਬੇਸ ਕਲਰ ਤੁਸੀਂ ਪਿੰਕ ਲਗਾ ਸਕਦੇ ਹੋ, ਸਾਈਡਾਂ ਤੋਂ ਜਿਹੜੇ ਲੜ ਹੁੰਦੇ ਨੇ ਉਹ ਤੁਸੀਂ ਗ੍ਰੀਨ ਕਲਰ ਦੇ ਕਰਾ ਸਕਦੇ ਹੋ। ਸੂਟ ਦੇਖਿਓ ਇੰਨਾ ਕੁ ਜ਼ਿਆਦਾ ਸੋਹਣਾ ਬਣੂਗਾ ਜੇ ਤੁਸੀਂ ਇਸ ਤਰ੍ਹਾਂ ਤਿਆਰ ਕਰਵਾਓਗੇ। ਲਓ ਜੀ, ਤੇ ਬਾਕੀ ਜੇ ਪੋਟਲੀ ਬਟਨ ਲਗਵਾਓਗੇ ਤਾਂ ਇਹ ਮਤਲਬ ਮਲਟੀ ਕਲਰ ਦੇ ਲੱਗਣਗੇ, ਦੋ ਕਲਰ ਦੇ ਇਹਦੇ ਵਿੱਚ। ਪ੍ਰਾਈਸ ਇਹਦਾ ਦੋ ਹਜ਼ਾਰ ਹੈ, ਸੇਮ ਜਿੱਦਾਂ ਕਿ ਆਪਾਂ ਪਹਿਲਾਂ ਸੇਲ ਕੀਤੇ ਸੀਗੇ ਸੂਟ, ਸੇਮ ਪ੍ਰਾਈਸ ਦੇ ਸੂਟ ਨੇਗੇ, ਦੋ ਹਜ਼ਾਰ ਪ੍ਰਾਈਸ ਰਹੇਗਾ ਇਹਦਾ। ਤੇ ਨੈਕਸਟ ਸੂਟ ਹੈਗਾ ਗਾ ਸੇਮ, ਲਓ ਜੀ, ਸੇਮ ਹੀ ਹੈਗਾ ਸੂਟ ਤੇ ਥੋੜਾ ਬਹੁਤਾ ਕਲਰ ਦਾ ਫਰਕ ਹੋ ਸਕਦਾ ਉੱਨੀ ਵੀਹ ਦਾ, ਨਹੀਂ ਪ੍ਰਿੰਟਿੰਗ ਡਿਜ਼ਾਈਨ ਤਾਂ ਸੇਮ ਹੈ। ਸੇਮ ਹੀ ਜਿੱਦਾਂ ਮੈਂ ਤੁਹਾਨੂੰ ਸਟਾਈਲ ਦੱਸਿਆ ਹੈਗਾ, ਉੱਦਾਂ ਤੁਸੀਂ ਇਹਨਾਂ ਨੂੰ ਤਿਆਰ ਕਰਵਾਇਓ ਸੂਟਾਂ ਨੂੰ, ਬਹੁਤ ਜ਼ਿਆਦਾ ਸੋਹਣੇ ਸੂਟ ਲੱਗਣਗੇ। ਇਹ ਜਿਹੜੇ ਸੂਟ ਨੇਗੇ ਮਤਲਬ ਆਲ ਓਵਰ ਹੀ ਸੋਹਣੇ ਲੱਗਣਗੇ, ਮੈਚਿੰਗ ਨਹੀਂ ਇੰਨਾ ਸੂਟ ਜਚਣਾ ਜਿੰਨਾ ਆਲ ਓਵਰ ਸੋਹਣਾ ਲੱਗੂਗਾ। ਪ੍ਰਾਈਸ ਇਹਦਾ ਵੀ ਰਹੇਗਾ ਜੀ ਦੋ ਹਜ਼ਾਰ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਫੇਰ ਕਰੀਮ ਦੇ ਵਿੱਚ ਹੋਰ ਡਿਜ਼ਾਈਨ ਆ ਗਿਆ ਇਸ ਤਰ੍ਹਾਂ। ਇਹਨੂੰ ਵੀ ਤੁਸੀਂ ਸੇਮ ਜਿੱਦਾਂ ਮੈਂ ਡਿਜ਼ਾਈਨ ਦੱਸਿਆ ਉਸ ਤਰ੍ਹਾਂ ਹੀ ਡਿਜ਼ਾਈਨ ਤਿਆਰ ਕਰਵਾਇਓ, ਕਿਉਂਕਿ ਹੁਣ ਇਦਾਂ ਟ੍ਰੈਂਡ ਵੀ ਹੈ, ਨਾਲੇ ਸੋਹਣੇ ਵੀ ਲੱਗਦੇ ਨੇ ਕਿ ਬਹੁਤ ਸੋਹਣੇ ਸੋਹਣੇ ਮਤਲਬ ਸਟਾਈਲ ਬਣਨਗੇ। ਲਓ ਜੀ, ਇਹਦਾ ਵੀ ਪ੍ਰਾਈਸ ਰਹੇਗਾ ਦੋ ਹਜ਼ਾਰ। ਪਿਓਰ ਕਰਾਸ਼ ਦੇ ਸੂਟ ਨੇਗੇ। ਲਓ ਜੀ, ਸੇਮ ਦੋ ਕਲਰ ਲੈ ਕੇ ਆਏ ਸੀ ਆਪਾਂ, ਜਿਹੜਾ ਕਿ ਜ਼ਿਆਦਾ ਹੀ ਜੱਚਦਾ ਹੁੰਦਾ ਆਪਾਂ ਨੂੰ ਹਨਾ ਕਲਰ, ਤੇ ਆਪਾਂ ਉਹਦੇ ਦੋ ਕਲਰ ਲੈ ਆਉਣੇ ਹੁੰਦੇ ਆ। ਸੇਮ ਹੀ ਰਹੂਗਾ ਇਹ ਵੀ, ਪ੍ਰਾਈਸ ਇਹਦਾ ਦੋ ਹਜ਼ਾਰ। ਫਿਰ ਇਹਦੇ ਵਿੱਚ ਦੇਖੋ ਬਲੈਕ ਦੇ ਵਿੱਚ ਵੀ ਆਪਾਂ ਲੈ ਕੇ ਆਏਂਗੇ। ਪਹਿਲਾਂ ਹੈਗਾ ਸੀ ਇਹਦੇ ਵਿੱਚ ਫਰੋਜ਼ੀ ਕਲਰ ਬਲੈਕ ਦੇ ਵਿੱਚ, ਤੇ ਬਟ ਆਪਾਂ ਹੁਣ ਚੇਂਜ ਕੀਤਾ ਹੈਗਾ ਕਿਉਂਕਿ ਉਹ ਤਾਂ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਆਂਗੇ। ਲਓ ਜੀ, ਇਹ ਹੈਗਾ ਗਾ ਬਲੈਕ, ਜਿਹੜਾ ਇਹਦੇ ਵਿੱਚ ਮਤਲਬ ਇਹ ਗ੍ਰੇ ਕਲਰ ਸਿਲਵਰ ਜਿਹਾ ਦਿਖ ਰਿਹਾ, ਪ੍ਰਿੰਟ ਹੈਗਾ ਇਸ ਤਰ੍ਹਾਂ ਬਣਿਆ ਹੋਇਆ। ਇਹਦਾ ਪ੍ਰਾਈਸ ਵੀ ਰਹੇਗਾ ਜੀ ਦੋ ਹਜ਼ਾਰ। ਇਹਨੂੰ ਵੀ ਤੁਸੀਂ ਉੱਦਾਂ ਹੀ ਤਿਆਰ ਕਰਵਾ ਸਕਦੇ ਹੋਗੇ, ਬਲੈਕ ਤੇ ਜਿੱਦਾਂ ਇਹ ਮਹਿਰੂਨ ਸ਼ੇਡ ਹੈਗਾ ਉੱਦਾਂ ਦੋ ਕਲਰ ਦੇ ਵਿੱਚ ਇਹਨਾਂ ਨੂੰ ਡਿਜ਼ਾਈਨਿੰਗ ਕਰਵਾ ਲਓ। ਤੇ ਦੁਪੱਟਾ ਤੁਸੀਂ ਦੋ ਕਲਰ ਦਾ ਰੱਖ ਸਕਦੇ ਹੋ, ਸੈਂਟਰ ਦੇ ਵਿੱਚੋਂ ਬਲੈਕ ਤੇ ਲੜਾਂ ਤੋਂ ਮਹਿਰੂਨ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਬਰੀਕ ਜਿਹੀ ਤੁਸੀਂ ਲੈਸ ਲਗਵਾ ਲਓ ਮਹਿਰੂਨ ਸ਼ੇਡ ਦੀ। ਲਓ ਜੀ, ਠੀਕ ਹੈ ਜੀ। ਇਹਦੇ ਵਿੱਚ ਪਹਿਲਾ ਡਿਜ਼ਾਈਨ ਇਹ ਹੈਗਾ ਤੇ ਤਿੰਨ ਸੂਟ ਨੇਗੇ ਇਹਦੇ ਵਿੱਚ, ਤਿੰਨਾਂ ਦੇ ਡਿਜ਼ਾਈਨ ਅਲੱਗ-ਅਲੱਗ ਨੇ। ਫਿਰ ਹੈਗਾ ਜੀ ਨੈਕਸਟ ਬਲੈਕ, ਇਹ ਹੈਗੇ ਨੇ ਆਪਣੇ ਕੋਲੇ ਦੋ ਸੂਟ ਅਵੇਲੇਬਲ। ਲਓ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਸਾਰੇ ਸੂਟਾਂ ਦੀ। ਇਹਨਾਂ ਦਾ ਵੀ ਸੇਮ ਪ੍ਰਾਈਸ ਰਹੂਗਾ ਦੋ ਹਜ਼ਾਰ। ਲਓ ਜੀ, ਫਿਰ ਹੈਗਾ ਜੀ ਬਲੂ ਕਲਰ ਦੇ ਵਿੱਚ, ਇਹ ਵੀ ਮਤਲਬ ਪ੍ਰਿੰਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗਦਾ ਬਲੂ ਦੇ ਵਿੱਚ। ਦੇਖੋ ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ ਪ੍ਰਿੰਟ ਦੀ। ਲਓ ਜੀ, ਇਹਦਾ ਵੀ ਪ੍ਰਾਈਸ ਸੇਮ ਹੀ ਰਹੂਗਾ। ਲਓ ਜੀ, ਇਹਦੇ ਨਾਲ ਦੇ ਹੈਗੇ ਨੇ ਦੋ ਸੂਟ ਅਵੇਲੇਬਲ, ਕਿਉਂਕਿ ਜਿੰਨਾ ਕੁ ਆਪਾਂ ਨੂੰ ਸਟਾਕ ਮਿਲਿਆ ਆਪਾਂ ਨੇ ਮੰਗਵਾ ਲਿਆ। ਫਿਲਹਾਲ ਇੰਨੇ ਕੁ ਸੂਟ ਸੀਗੇ, ਤੇ ਤੁਸੀਂ ਆਪਣੇ ਜਿਹੜਾ ਮਤਲਬ ਫਾਸਟਲੀ ਆਰਡਰ ਕਰਕੇ ਸੂਟ ਨੇਗੇ ਜਿਹੜੇ ਰਖਵਾ ਲਿਓ, ਫਿਰ ਰਿਪੀਟ ਸ਼ਾਇਦ ਹੀ ਇਹ ਮਿਲਣ। ਤੇ ਨੈਕਸਟ ਹੈਗੇ ਨੇਗੇ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ, ਰੰਗ ਰਸੀਆ ਬ੍ਰਾਂਡ ਹੈਗਾ।
ਪਿਓਰ ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰ ਸਕਦੇ ਹੋਗੇ। ਬੇਸ ਹੈ ਇਹਦਾ ਹੈਗਾ ਜੀ ਕਰੀਮ ਕਲਰ ਦਾ ਬੇਸ ਹੈ। ਇਹਦੇ ਨਾਲ ਤੁਸੀਂ ਡਾਰਕ ਦੁਪੱਟੇ ਦਾ ਕੰਟਰਾਸਟ ਬਣਾ ਸਕਦੇ ਹੋਗੇ ਤੇ ਇੰਨਾ ਵੀ ਮਤਲਬ ਲਾਈਟ ਨਹੀਂ ਹੈਗਾ ਜਿੰਨਾ ਇਹ 'ਚ ਵੀਡੀਓ 'ਚ ਆ ਰਿਹਾ ਆ, ਬਿਲਕੁਲ ਸਹੀ ਕਲਰ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ, ਸਮਰ ਅਕੋਰਡਿੰਗ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਇਹਦੇ ਨਾਲ ਮਤਲਬ ਤੁਸੀਂ ਇਦਾਂ ਓਨੀਅਨ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਪੰਜਾਹ। ਪਿਓਰ ਕਾਟਨ ਦੇ ਸੂਟ ਨੇਗੇ। ਤੇ ਨੈਕਸਟ ਹੈਗਾ ਕਿ ਇਹਦੇ ਵਿੱਚ ਪਰਪਲ ਕਲਰ। ਲਓ ਜੀ, ਦੇਖੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਪਰਪਲ ਕਲਰ ਦਾ ਮਤਲਬ ਇਹ ਸੂਟ ਹੈਗਾ। ਸੇਮ ਬੇਸ ਸੇਮ ਰਹੂਗਾ, ਕਲਰ ਚਾਰਟ ਇਹਦੇ ਵਿੱਚ ਚਾਰ ਨੇਗੇ ਤੇ ਇਹਦੇ ਨਾਲ ਤੁਸੀਂ ਪਰਪਲ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਡਾਰਕ ਲਾਈਟ ਦਾ ਕੰਬੀਨੇਸ਼ਨ, ਗਰਮੀਆਂ ਅਕੋਰਡਿੰਗ ਇਹ ਸਾਰਾ ਚਾਰਟ ਹੈ, ਬਹੁਤ ਜ਼ਿਆਦਾ ਸੋਹਣੇ ਕਲਰ ਲੱਗਦੇ ਨੇ ਇਸ ਤਰ੍ਹਾਂ। ਫਿਰ ਹੈਗਾ ਗਾ ਮਸਟਰਡ ਸ਼ੇਡ ਹੈਗਾ, ਇਹਦੇ ਨਾਲ ਤੁਸੀਂ ਮਸਟਰਡ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ। ਦੁਪੱਟਾ ਤੁਸੀਂ ਬੈਂਬਰ ਦਾ ਵੀ ਲੈ ਸਕਦੇ ਹੋਗੇ ਤੇ ਇਹਦਾ ਪ੍ਰਾਈਸ ਹੈਗਾ ਗਾ ਪੰਦਰਾਂ ਸੌ ਪੰਜਾਹ। ਫਿਰ ਨੈਕਸਟ ਕਲਰ ਹੈਗਾ ਗਾ ਫਰੋਜ਼ੀ। ਲਓ ਜੀ, ਫਰੋਜ਼ੀ ਕਲਰ ਹੈਗਾ, ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਮੈਚਿੰਗ ਬਣਾ ਸਕਦੇ ਹੋਗੇ ਸੂਟਾਂ ਨੂੰ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ। ਜਿੱਦਾਂ ਕਿ ਤੁਸੀਂ ਸੌਰੀ ਕੰਟਰਾਸਟ ਬਣਾਓਗੇ ਦੁਪੱਟਿਆਂ ਦੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਸਾਰੇ ਆਪੋ ਆਪਣੀ ਜਗ੍ਹਾ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਕਿ ਤੁਸੀਂ ਦੇਖ ਸਕਦੇ ਹੋਗੇ ਰਿਪੀਟ। ਲਓ ਜੀ, ਇਹ ਤਾਂ ਪੰਦਰਾਂ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਰਹੂਗਾ। ਸਿਰਫ ਦੋ ਦੋ ਸੂਟ ਅਵੇਲੇਬਲ ਨੇਗੇ, ਇਹਨਾਂ ਦਾ ਵੀ ਫਾਸਟਲੀ ਆਰਡਰ ਕਰ ਦਿਓ। ਰਿਪੀਟ ਦੇਖੋ ਮਿਲ ਵੀ ਸਕਦੇ ਨੇ, ਨਹੀਂ ਵੀ ਮਿਲ ਸਕਦੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਤਾਂ ਤੁਸੀਂ ਫਾਸਟਲੀ ਆਰਡਰ ਕਰਕੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ ਸਮਰ ਅਕੋਰਡਿੰਗ। ਚਾਰੋਂ ਕਲਰ ਦਾ ਚਾਰਟ ਸੀਗਾ, ਚਾਰੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਕੋਈ ਵੀ ਇਦਾਂ ਨਹੀਂ ਹੈਗਾ ਕਿ ਕੋਈ ਜ਼ਿਆਦਾ ਸੋਹਣਾ ਹੈਗਾ ਜਾਂ ਘੱਟ ਸੋਹਣਾ ਹੈਗਾ, ਬਿਲਕੁਲ ਸਾਰੇ ਕਲਰ ਨੇਗੇ ਜਿਹੜੇ ਬਰਾਬਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਦੁਪੱਟਾ ਵਗੈਰਾ ਲਗਾਉਂਗੇ ਉਹਦੇ ਐਕਸਟਰਾ ਚਾਰजेस ਹੋਣਗੇ, ਤੁਸੀਂ ਲੈਸ ਵਗੈਰਾ ਲਗਾਉਂਗੇ ਉਹਦੇ ਐਕਸਟਰਾ, ਡਾਈ ਕਰਵਾਉਂਗੇ ਉਹਦੇ ਐਕਸਟਰਾ ਚਾਰजेस ਹੋਣਗੇ ਸਾਰੇ ਕਾਸੇ ਦੇ। ਫਿਲਹਾਲ ਮੈਂ ਤੁਹਾਨੂੰ ਤੁਹਾਨੂੰ ਸੂਟ ਦਾ ਮਤਲਬ ਪ੍ਰਾਈਸ ਦੱਸਿਆ ਹੈਗਾ। ਤੁਸੀਂ ਸੂਟ ਦਾ ਪ੍ਰਾਈਸ ਹੈ ਜਿਹੜਾ ਸਾਰਿਆਂ ਦਾ ਮੈਂ ਮੈਂਸ਼ਨ ਕਰ ਚੁੱਕੀ ਹੈਗੀ ਵੀ ਕਿਸ ਪ੍ਰਾਈਸ ਦੇ ਸੂਟ ਨੇਗੇ, ਪਲੱਸ ਮਤਲਬ ਸ਼ਿਪਿੰਗ ਚਾਰजेस ਹੁੰਦੇ ਨੇਗੇ, ਕੋਈ ਐਕਸਟਰਾ ਸ਼ਿਪਿੰਗ ਚਾਰजेस ਨਹੀਂ ਹੁੰਦੇ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਸ਼ਿਪਿੰਗ ਚਾਰजेस ਵੀ ਕਿੰਨੇ ਨੇਗੇ, ਪਲੱਸ ਹੀ ਹੁੰਦੇ ਨੇਗੇ ਸ਼ਿਪਿੰਗ ਚਾਰजेस, ਕੋਈ ਐਕਸਟਰਾ ਨਹੀਂ ਹੁੰਦੇ। ਜਿੰਨੀਆਂ ਵੀ ਆਪਾਂ ਵੀਡੀਓ ਪਾਈਆਂ ਨੇਗੀਆਂ ਸਾਰਿਆਂ ਦੇ ਪਲੱਸ ਹੀ ਹੁੰਦੇ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈ। ਜੋ ਮੇਰੇ ਚੈਨਲ ਤੇ ਨਵੇਂ ਨੇਗੇ, ਸਬਸਕ੍ਰਾਈਬ ਕੀਤਾ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਆਰਡਰ ਦੇ ਸਕਦੇ ਹੋਗੇ। ਸਕਰੀਨਸ਼ਾਟ ਹੈ ਜਿਹੜਾ ਜ਼ਰੂਰ ਭੇਜਿਓ, ਡਾਇਰੈਕਟ ਕਾਲ ਕਰਕੇ ਜਦੋਂ ਤੁਸੀਂ ਮੈਨੂੰ ਦੱਸ ਦਿਓ, ਮੈਨੂੰ ਨਹੀਂ ਪਤਾ ਲੱਗਦਾ ਇੱਦਾਂ ਹਨਾ ਵੀ ਕਿਹੜਾ ਸੂਟ ਹੈਗਾ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਜ਼ਰੂਰ ਭੇਜਣਾ ਹੈਗਾ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।